ਜਿੰਨਾ ਜਿੰਨਾ ਠੀਆਂ ਦੇ ਕੋਲ ਨਿੱਕੇ ਨਿੱਕੇ ਖਡਾਉਣੇ ਨੇ ਜਾਂ ਜਿਹੜੀਆਂ ਠੀਆਂ ਨਿੱਕੇ ਨਿੱਕੇ ਖਡਾਉਣਿਆਂ ਨਾਲ ਪਿਛਲੀ ਉਮਰ 'ਚ ਖੇਡਦੀਆਂ ਰਹੀਆਂ ਤੇ ਅੱਜ ਬੇਸ਼ੱਕ ਉਹ ਵੱਡੀਆਂ ਹੋ ਗਈਆਂ ਨੇ ਤੇ ਆਹ ਗੱਲ ਉਹਨਾਂ ਨੂੰ ਜ਼ਰੂਰ ਯਾਦ ਰੱਖਣੀ ਚਾਹੀਦੀ ਆਪਣੀ ਮਾਂ ਦੀ ਬਾਪ ਦੀ ਪਰਾਮਾਲੀ ਤੁਸੀਂ ਵੇਖਣਾ ਕਿ ਜਦੋਂ ਧੀਆਂ ਨਿੱਕੀਆਂ ਹੁੰਦੀਆਂ ਨੇ ਤਾਂ ਉਹ ਹਮੇਸ਼ਾ ਬਹੁਤ ਸਾਰੇ ਖਡਾਉਣੇ ਰੈਂਦੀਆਂ ਨੇ ਜਿਵੇਂ ਉਹਨਾਂ ਨੇ ਨਿੱਕੇ ਨਿੱਕੇ ਆ ਬਾਲੜੀਆਂ ਜਾਂ ਲੈਣੀਆਂ ਜਿਨ੍ਹਾਂ ਚ ਜਾਨ ਤੱਕ ਨਹੀਂ ਹੁੰਦੀ ਉਹਨਾਂ ਨੂੰ ਸਿਰ ਗਾਉਣਾ ਉਹਨੂੰ ਕੱਪੜੇ ਪਾਉਣੇ ਉਹਨੂੰ ਨਿਵਾਲਣਾ ਤਵਲਣਾ ਉਹਨੂੰ ਬਿੰਦੀ ਟਿੱਪੀ ਜੋ ਵੀ ਹੁੰਦਾ ਉਹਨਾਂ ਨੇ ਕਰਨਾ ਤੇ ਉਹਨੂੰ ਐਸੇ ਜਾ ਕੇ ਰੱਖਣਾ ਲਿਪੇਟਲ ਪੇਟ ਕੇ ਰੱਖਣਾ ਕਿ ਉਹਨੂੰ ਬੜਾ ਪਿਆਰ ਕਰਨਾ ਆਪਣੇ ਨਿੱਕੇ ਨਿੱਕੇ ਖਡਾਉਣਿਆਂ ਨੂੰ ਤੇ ਉਹਨਾਂ ਨੂੰ ਇੰਜ ਸਮਝਣਾ ਜਿਵੇਂ ਸਾਡੇ ਕੋਈ ਪਰਿਵਾਰਿਕ ਜੀ ਹੁੰਦਾ ਆ ਪਰਿਵਾਰਿਕ ਮੈਂਬਰ ਹੁੰਦਾ ਧੀਆਂ ਹਮੇਸ਼ਾ ਐਵੇਂ ਦੇ ਕਾਰਜ ਕਰਦੀਆਂ ਤੇ ਮਾਪੇ ਵੇਖ ਕੇ ਬੜੇ ਖੁਸ਼ ਹੁੰਦੇ ਨੇ ਕਿ ਸਾਡੀ ਧੀ ਕਿੰਨੀ ਸਿਆਣੀ ਹੋ ਗਈ ਕਿੰਨੀ ਜ਼ਿੰਮੇਵਾਰ ਹੋ ਗਈ ਲੇਕਿਨ ਜੇ ਕਰਗਾ ਓਤੀ ਦੇ ਕੋਲੋਂ ਕੋਈ ਉਹਦਾ ਖਡਾਉਣਾ ਇਹਦਾ ਸਿਰ ਜਾਂ ਖਰਾਬ ਕਰ ਦੇਵੇ ਜਾਂ ਉਹਦੇ ਕੱਪੜੇ ਨੂੰ ਜਾਣ ਕੇ ਹਲਾ ਦੇਵੇ ਤਾਂ ਓਤੀ ਬੜਾ ਰੋਦੀ ਆ ਬੜੀ ਜਿੱਦ ਕਰਦੀ ਆ ਤੁਸੀਂ ਨੋਟ ਕੀਤਾ ਹੋਊਗਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਭੈਣ ਭਰਾਵਾਂ ਨੇ ਜਦੋਂ ਓ ਧੀਆਂ ਛੋਟੀਆਂ ਹੋਣੀਆਂ ਬੇਸ਼ੱਕ ਅੱਜ ਉਹ ਵਿਆਹੀਆਂ ਵੀ ਗਈਆਂ ਹੋਣ ਉਹਨਾਂ ਦੇ ਧੀਆਂ ਪੁੱਤ ਵੀ ਹੋ ਗਣ ਭਾਂ ਪੋਤੀ ਪੁੱਤਰੀਆਂ ਵੀ ਹੋ ਗਈਆਂ ਉਹਨਾਂ ਨੂੰ ਜ਼ਰੂਰ ਯਾਦ ਹੋਊਗਾ ਕਿ ਇੰਝ ਹੀ ਕਰਦੀਆਂ ਸਾਂ ਕਿਤੇ ਕਰਨਾ ਵੀ ਚਾਹੀਦਾ ਆ ਤੇ ਜਦੋਂ ਇੰਝ ਕਰਦੀਆਂ ਤਾਂ ਫਿਰ ਉਹ ਉਹ ਰੁੱਸ ਪੈਂਦੀਆਂ ਹੁੰਦੀਆਂ ਸੀ ਕਿ ਤੁਸੀਂ ਸਾਡੀ ਮੇਰੀ ਖਡਾਉਣੇ ਦਾ ਮੇਰੇ ਗੁੱਡੀਆ ਦਾ ਸਿਰ ਖਰਾਬ ਕਰ ਦਿੱਤਾ ਮੈਂ ਰੋਟੀ ਨਹੀਂ ਖਾਣੀ ਬੋਲਣਾ ਨਾ ਪਾਪਾ ਨੂੰ ਗੁੱਸੇ ਆਉਣਾ ਮੰਮੀ ਨੂੰ ਗੁੱਸੇ ਆਉਣਾ ਵੀਰਾਂ ਨੂੰ ਗੁੱਸੇ ਆਉਣਾ ਤੇ ਜਦੋਂ ਵੱਡੀਆਂ ਹੋ ਜਾਂਦੀਆਂ ਨੇ ਤੇ ਇਹਨਾਂ ਗੱਲਾਂ ਨੂੰ ਯਾਦ ਕਰਦੀਆਂ ਨੇ ਤੇ ਪਰ ਜਦੋਂ ਕਈ ਵਾਰ ਧੀਆਂ ਪੜਾਏ ਛੋਟੀ ਉਮਰ ਦੇ ਵਿੱਚ ਹੁੰਦੀਆਂ ਨੇ ਵੱਡੀ ਉਮਰਾਂ ਲ ਵੱਧ ਰਹੀਆਂ ਹੁੰਦੀਆਂ ਨੇ ਉਹਨਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਕਿ ਇਹ ਅਸਾਂ ਨੂੰ ਇੱਕ ਖਡਾਉਣੇ ਨਾਲ ਇੰਨਾ ਲਗਾਓ ਹੁੰਦਾ ਆ ਕਿ ਸਾਡੇ ਨਾਲ ਸਾਡੀ ਮਾਂ ਦਾ ਕਿੰਨਾ ਲਗਾਓ ਸਾਡੇ ਬਾਪ ਦਾ ਸਾਡੇ ਨਾਲ ਕਿੰਨਾ ਲਗਾਊਗਾ ਸਾਡੇ ਵੀਰਾਂ ਦਾ ਸਾਡੇ ਨਾਲ ਕਿੰਨਾ ਲਗਾਓ ਹੋਊਗਾ ਉਹ ਕਿੰਨਾ ਸਾਨੂੰ ਪਿਆਰ ਕਰਦੇ ਹੋਣਗੇ ਇਹ ਉਹਨਾਂ ਧੀਆਂ ਨੂੰ ਜ਼ਰੂਰ ਸੋਚਣਾ ਚਾਹੀਦਾ ਉਸ ਉਹਨਾਂ ਨੂੰ ਇਹ ਗੱਲ ਯਾਦ ਹੋਣੀ ਚਾਹੀਦੀ ਕਿ ਜਦੋਂ ਅਸੀਂ ਆਪਣੇ ਖਡਾਉਣੇ ਨਾਲ ਖੇਡਦੇ ਤੇ ਸਾਡਾ ਬਾਪ ਜਿਹੜਾ ਬਾ ਜਦੋਂ ਨਹੀਂ ਨਿੱਕੀਆਂ ਸਾਨੂੰ ਮੋਢੇ ਤੇ ਟੁੱਕ ਕੇ ਨਾਨਕੇ ਵਿਖਾਉਣੇ ਮਾਮੇ ਵਿਖਾਉਣੇ ਹੱਸਣਾ ਖੇਡਣਾ ਬੜੇ ਕੁਝ ਕਰਨਾ ਸਾਡਾ ਬਾਪ ਵੀ ਕਰਦਾ ਜਿਹੜੀ ਸਾਡੀ ਮਾਂ ਵਾ ਉਹ ਕੀ ਕਰਦੀ ਆ ਕਿ ਉਹ ਆਪਣੇ ਲਈ ਕੱਪੜੇ ਤੱਕ ਨਹੀਂ ਲੈਂਦੀ ਕਹਿੰਦੀ ਮੇਰੀ ਜਿਹੜੀ ਲੱਡੂ ਰਾਣੀ ਨਾ ਇਹਨੂੰ ਆਹ ਕੱਪੜੇ ਸੋਹਣੇ ਲੱਗਣੇ ਨੇ ਮੈਨੂੰ ਆਹ ਲੈ ਕੇ ਦੇਵਾ ਜਾਨੀ ਕਿ ਭਰਾ ਵੀ ਹਮੇਸ਼ਾ ਉਹਨੂੰ ਹੱਥਾਂ ਤੇ ਚੁੱਕ ਕੇ ਰੱਖਦੇ ਸਾਡੀ ਭੈਣ ਆ ਉਹਨਾਂ ਨੂੰ ਪਤਾ ਕਿ ਕੁਝ ਸਮੇਂ ਬਾਅਦ ਭੈਣ ਨੇ ਇਹ ਘਰ ਤੋਂ ਵਿਦਾ ਹੋ ਜਾਣਾ ਹੈ ਜੋ ਦੁਨੀਆਦਾਰੀ ਦੇ ਨਿਜ਼ਮ ਨੇ ਇਸ ਕਰਕੇ ਉਹਨਾਂ ਧੀਆਂ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਜਿਹੜੀਆਂ ਧੀਆਂ ਨੇ ਆਪਣੇ ਖਡਾਉਣਿਆਂ ਨਾਲ ਪਿਆਰ ਆ ਤੇ ਕੁਝ ਕੁ ਧੀਆਂ ਤਾਂ ਗਲਤੀ ਕਰ ਜਾਂਦੀਆਂ ਨੇ ਗੁਨਾਹ ਕਰ ਜਾਂਦੀਆਂ ਨੇ ਫਿਰ ਉਹਨਾਂ ਨੂੰ ਅਹਿਸਾਸ ਨਹੀਂ ਹੁੰਦਾ ਕਿ ਜਿੱਦਾਂ ਮੈਂ ਖਡਾਉਣੇ ਤੋਂ ਰੋਈ ਸਾਂ ਹੋ ਸਕਦਾ ਮੇਰਾ ਬਾਬਲ ਮੇਰੀ ਮਾਂ ਮੇਰਾ ਭਰਾ ਕਿੰਨਾ ਰੋਇਆ ਹੋਊਗਾ ਜੇ ਮੈਂ ਗਲਤੀ ਕਰ ਦਿੱਤੀ ਆਪਣੇ ਭਰਾ ਦੀ ਨਹੀਂ ਮੰਨੀ ਮਾਂ ਦੀ ਨਹੀਂ ਮੰਨੀ ਆਪਣੇ ਪਿਓ ਦੀ ਨਹੀਂ ਮੰਨੀ ਮੈਂ ਸਭ ਕੁਝ ਆਪਣੇ ਭਰਾਵਾਂ ਨੂੰ ਪਰਵਾਹ ਨੂੰ ਛੱਡ ਕੇ ਇੱਕ ਆਪਣੀਆਂ ਮਨ ਦੀਆਂ ਭਾਵਨਾਵਾਂ ਦੇ ਪਿੱਛੇ ਕਿਸੇ ਦੇ ਆਖੇ ਲੱਗ ਕੇ ਗੁੰਮਰਾਹ ਹੋ ਕੇ ਮੈਂ ਕੁਝ ਜਹਾ ਕਦਮ ਚੁੱਕ ਲਿਆ ਜਿਹੜੇ ਕਦਮ ਚੁੱਕਣ ਦੇ ਨਾਲ ਮੇਰੇ ਬਾਪ ਨੂੰ ਕਿੰਨਾ ਦੁੱਖ ਹੋਊਗਾ ਮੇਰੇ ਕੋ ਤੇ ਕੋ ਨਰਜੀਵ ਖਡਾਉਣਾ ਜਿਹੜਾ ਸੀ ਉਹਦਾ ਸਿਰ ਖਿਲਰ ਜਾਂਦਾ ਮੈਂ ਰੋਣਾ ਨਹੀਂ ਸੀ ਹਟਦੀ ਮੇਰੇ ਚਿੱਤ ਜਾਣਿਆ ਮੇਰੀ ਮਾਂ ਨੇ ਮੇਰੇ ਬਾਪੂ ਨੇ ਮੇਰੇ ਭਰਾਵਾਂ ਨੇ ਇੱਕ ਇੱਕ ਸਾਹ ਨਾਲ ਮੈਨੂੰ ਇੱਥੋਂ ਤੱਕ ਪਹੁੰਚਾਇਆ ਮੈਂ ਸਮਝਦਾ ਕਿ ਉਹਨਾਂ ਕੁੜੀਆਂ ਨੂੰ ਜ਼ਰੂਰ ਰੱਖਣਾ ਚਾਹੀਦਾ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿਕਾ